ਦੋਸਤੋ, ਈਸਾਈ ਪਾਦਰੀ ਬਲਜਿੰਦਰ ਸਿੰਘ ਨੂੰ ਬਲਾਤਕਾਰ ਦੇ ਕੇਸ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਆਪਣੇ ਤਿੰਨ ਛੋਟੇ ਬੱਚਿਆਂ ਦਾ ਹਵਾਲਾ ਦਿੰਦੇ ਹੋਏ ਉਸਨੇ ਨਰਮੀ ਦੀ ਅਪੀਲ ਕੀਤੀ। ਅਦਾਲਤ ਦਾ ਕਹਿਣਾ ਹੈ ਕਿ ਉਸਨੇ ਇੱਕ ਘਿਨਾਉਣਾ ਅਪਰਾਧ ਕਰਨ ਲਈ ਪ੍ਰਚਾਰਕ ਦੇ ਅਹੁਦੇ ਦੀ ਦੁਰਵਰਤੋਂ ਕੀਤੀ। ਮੋਹਾਲੀ ਦੀ ਅਦਾਲਤ ਨੇ ਮੰਗਲਵਾਰ ਨੂੰ ਸਵੈ ਘੋਸ਼ਿਤ ਈਸਾਈ ਪਾਦਰੀ ਬਲਜਿੰਦਰ ਸਿੰਘ ਨੂੰ ਦੋ ਹਜ਼ਾਰ ਅਠਾਰਾਂ ਦੇ ਬਲਾਤਕਾਰ ਮਾਮਲੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ, ਇਹ ਦੇਖਦੇ ਹੋਏ ਕਿ ਉਸਨੇ ਇੱਕ ਔਰਤ ਵਿਰੁੱਧ ਘਿਨਾਉਣਾ ਅਪਰਾਧ ਕਰਨ ਲਈ ਆਪਣੇ ਪ੍ਰਚਾਰਕ ਵੱਲੋਂ ਅਹੁਦੇ ਦੀ ਦੁਰਵਰਤੋਂ ਕਰਕੇ ਇੱਕ ਘਿਨਾਉਣਾ ਅਪਰਾਧ ਕੀਤਾ ਹੈ ਅਤੇ ਉਸ ਦੀ ਨਿੱਜਤਾ ਅਤੇ ਪਵਿੱਤਰਤਾ ਦੇ ਅਧਿਕਾਰ ਤੇ ਗੈਰ ਕਾਨੂੰਨੀ ਘੁਸਪੈਠ ਕੀਤੀ ਹੈ। ਅਠਾਈ ਮਾਰਚ ਨੂੰ ਬਲਜਿੰਦਰ ਸਿੰਘ ਨੂੰ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਵਧੀਕ ਜ਼ਿਲ੍ਹਾ ਅਤੇ ਸੈਸ਼ਨ ਜੱਜ ਵਿਕਰਾਂਤ ਕੁਮਾਰ ਨੇ ਫੈਸਲਾ ਸੁਣਾਇਆ। ਅਦਾਲਤ ਨੇ ਬਲਜਿੰਦਰ ਨੂੰ ਆਈਪੀਸੀ ਦੀਆਂ ਧਾਰਾਵਾਂ ਤਿੰਨ ਸੌ ਛਿਹੱਤਰ, ਜਿਹੜਾ ਕਿ ਬਲਾਤਕਾਰ, ਤਿੰਨ ਸੌ ਤੇਈ ਸਵੈ ਇੱਛਤ ਤੌਰ ਤੇ ਸੱਟ ਪਹੁੰਚਾਉਣ ਦੀ ਸਜ਼ਾ, ਪੰਜ ਸੌ ਛੇ ਅਪਰਾਧਿਕ ਧਮਕੀ ਦੇ ਤਹਿਤ ਦੋਸ਼ੀ ਠਹਿਰਾਇਆ ਸੀ। ਬਲਜਿੰਦਰ ਨੂੰ ਧਾਰਾ ਤਿੰਨ ਸੌ ਛਿਹੱਤਰ ਦੇ ਤਹਿਤ ਉਮਰ ਕੈਦ ਅਤੇ ਆਈਪੀਸੀ ਦੀ ਧਾਰਾ ਤਿੰਨ ਸੌ ਤੇਈ ਅਤੇ ਪੰਜ ਸੌ ਛੇ ਦੇ ਤਹਿਤ ਇੱਕ ਇੱਕ ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ ਕਿਹਾ ਕਿ ਸਾਰੀਆਂ ਸਜ਼ਾਵਾਂ ਇੱਕੋ ਸਮੇਂ ਚੱਲਣਗੀਆਂ। ਇਹ ਹੁਕਮ ਦੋ ਹਜ਼ਾਰ ਅਠਾਰਾਂ ਵਿੱਚ ਮੋਹਾਲੀ ਦੇ ਜ਼ੀਰਕਪੁਰ ਪੁਲਿਸ ਸਟੇਸ਼ਨ ਵਿੱਚ ਦਰਜ ਇੱਕ ਮਾਮਲੇ ਦੇ ਵਿੱਚ ਆਇਆ। ਆਪਣੀ ਸ਼ਿਕਾਇਤ ਵਿੱਚ ਔਰਤ ਨੇ ਦੋਸ਼ ਲਗਾਇਆ ਸੀ ਕਿ ਬਲਜਿੰਦਰ ਨੇ ਵਿਦੇਸ਼ ਜਾਣ ਅਤੇ ਸੈਟਲ ਹੋਣ ਦੇ ਮਾਮਲੇ ਵਿੱਚ ਮਦਦ ਕਰਨ ਦੇ ਬਹਾਨੇ ਉਸ ਨੂੰ ਮੋਹਾਲੀ ਦੇ ਸੈਕਟਰ ਤਰੇਹਠ ਸਥਿਤ ਆਪਣੇ ਘਰ ਦੇ ਵਿੱਚ ਬੁਲਾਇਆ, ਜਿੱਥੇ ਉਸਨੇ ਉਸ ਨਾਲ ਬਲਾਤਕਾਰ ਕੀਤਾ ਅਤੇ ਇਹ ਹਰਕਤ ਵੀ ਰਿਕਾਰਡ ਕੀਤੀ। ਉਸਨੇ ਅੱਗੇ ਦੋਸ਼ ਲਗਾਇਆ ਸੀ ਕਿ ਜੇਕਰ ਉਹ ਉਸ ਦੀਆਂ ਮੰਗਾਂ ਨਾਲ ਸਹਿਮਤ ਨਹੀਂ ਹੋਈ ਤਾਂ ਉਸਨੇ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕਰਨ ਦੀ ਧਮਕੀ ਵੀ ਦਿੱਤੀ ਸੀ। ਐਫ ਆਈ ਆਰ ਦਰਜ ਹੋਣ ਤੋਂ ਬਾਅਦ ਬਲਜਿੰਦਰ ਨੂੰ ਦੋ ਹਜ਼ਾਰ ਅਠਾਰਾਂ ਵਿੱਚ ਦਿੱਲੀ ਹਵਾਈ ਅੱਡੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਬਾਅਦ ਵਿੱਚ ਉਸ ਨੂੰ ਜ਼ਮਾਨਤ ਤੇ ਰਿਹਾ ਕਰ ਦਿੱਤਾ ਗਿਆ ਸੀ। ਪਿਛਲੇ ਸਮੇਂ ਵਿੱਚ ਉਸ ਦੇ ਪੈਰੋਕਾਰਾਂ ਵੱਲੋਂ ਕੀਤੇ ਗਏ ਵਿਰੋਧ ਪ੍ਰਦਰਸ਼ਨ ਨੂੰ ਦੇਖਦੇ ਹੋਏ ਅਦਾਲਤ ਕੰਪਲੈਕਸ ਵਿੱਚ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ। ਅਠਾਈ ਮਾਰਚ ਨੂੰ ਗ੍ਰਿਫਤਾਰ ਕੀਤੇ ਗਏ ਬਲਜਿੰਦਰ ਨੂੰ ਮਾਨਸਾ ਜੇਲ੍ਹ ਤੋਂ ਭਾਰੀ ਸੁਰੱਖਿਆ ਹੇਠ ਅਦਾਲਤ ਵਿੱਚ ਲਿਆਂਦਾ ਗਿਆ। ਪੀੜਤ ਔਰਤ ਅਤੇ ਉਸ ਦੇ ਵਕੀਲ ਅਨਿਲ ਕੁਮਾਰ ਸਾਗਰ ਅਤੇ ਸੁਮਿਤ ਸਾਨੀ ਨੇ ਇਸ ਫੈਸਲੇ ਦਾ ਸਵਾਗਤ ਕਰਦਿਆਂ ਕਿਹਾ ਕਿ ਉਸ ਨੂੰ ਸੱਤ ਸਾਲਾਂ ਬਾਅਦ ਇਨਸਾਫ ਮਿਲਿਆ ਹੈ। ਸਾਗਰ ਨੇ ਕਿਹਾ ਕਿ ਅਦਾਲਤ ਨੇ ਇੱਕ ਮਿਸਾਲੀ ਫੈਸਲਾ ਸੁਣਾਇਆ ਹੈ। ਅਜਿਹੇ ਮਾਮਲਿਆਂ ਵਿੱਚ ਕੋਈ ਵੀ ਢਿੱਲਾ ਰਵੱਈਆ ਉਹਨਾਂ ਦੋਸ਼ੀਆਂ ਵਿੱਚ ਵਿਸ਼ਵਾਸ ਪੈਦਾ ਕਰਦਾ ਹੈ ਜੋ ਜਾਂ ਤਾਂ ਆਪਣੀ ਸਮਾਜਿਕ ਸਥਿਤੀ ਦਾ ਦਾਅਵਾ ਕਰਦੇ ਹਨ ਜਾਂ ਧਰਮ ਦੀ ਆੜ ਵਿੱਚ ਗਰੀਬਾਂ ਅਤੇ ਕਮਜ਼ੋਰ ਲੋਕਾਂ ਦਾ ਸ਼ੋਸ਼ਣ ਕਰਨ ਲਈ ਕੰਮ ਕਰਦੇ ਹਨ, ਉਸਨੇ ਪੱਤਰਕਾਰਾਂ ਨੂੰ ਦੱਸਿਆ। ਹਾਲਾਂਕਿ ਅਦਾਲਤ ਨੇ ਕਿਹਾ ਕਿ ਇਸ ਦਾ ਵਿਚਾਰ ਸੀ ਕਿ ਬਲਜਿੰਦਰ ਔਰਤ ਤੇ ਦਬਦਬਾ ਬਣਾ ਰਿਹਾ ਸੀ ਅਤੇ ਇੱਕ ਉਪਦੇਸ਼ਕ ਵਜੋਂ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਉਸਨੇ ਇੱਕ ਘਿਨਾਉਣਾ ਅਪਰਾਧ ਕੀਤਾ ਹੈ। ਅਦਾਲਤ ਨੇ ਨੋਟ ਕੀਤਾ ਕਿ ਅਪਰਾਧ ਦੀ ਗੰਭੀਰਤਾ ਦੇ ਅਨੁਸਾਰ ਢੁਕਵੀਂ ਸਜ਼ਾ ਦਾ ਨਿਰਧਾਰਨ ਅਤੇ ਸਜ਼ਾ ਦੇਣਾ ਇੱਕ ਨਿਆਂਇਕ ਜ਼ਿੰਮੇਵਾਰੀ ਸੀ। ਜਿਨਸੀ ਹਿੰਸਾ ਇੱਕ ਅਮਾਨਵੀ ਕਾਰਵਾਈ ਹੋਣ ਤੋਂ ਇਲਾਵਾ ਇੱਕ ਔਰਤ ਦੀ ਨਿੱਜਤਾ ਅਤੇ ਪਵਿੱਤਰਤਾ ਦੇ ਅਧਿਕਾਰ ਤੇ ਇੱਕ ਗੈਰ ਕਾਨੂੰਨੀ ਘੁਸਪੈਠ ਸੀ।
ਇਹ ਉਸ ਦੇ ਸਰਵਉੱਚ ਸਨਮਾਨ ਲਈ ਇੱਕ ਗੰਭੀਰ ਝਟਕਾ ਹੈ ਅਤੇ ਉਸ ਦੇ ਸਵੈਮਾਨ ਅਤੇ ਮਾਣ ਨੂੰ ਠੇਸ ਪਹੁੰਚਾਉਣਾ ਹੈ। ਇੱਕ ਬਲਾਤਕਾਰੀ ਨਾ ਸਿਰਫ ਸਰੀਰਕ ਸੱਟਾਂ ਦਾ ਕਾਰਨ ਬਣਦਾ ਹੈ, ਸਗੋਂ ਇੱਕ ਕੁੜੀ ਦੇ ਸਭ ਤੋਂ ਪਿਆਰੇ ਕਬਜ਼ੇ, ਭਾਵ ਉਸ ਦੀ ਇੱਜ਼ਤ, ਸਨਮਾਨ, ਵਕਾਰ ਅਤੇ ਘੱਟੋ-ਘੱਟ ਉਸ ਦੀ ਪਵਿੱਤਰਤਾ ਤੇ ਵੀ ਅਮਿੱਟ ਦਾਗ ਛੱਡਦਾ ਹੈ। ਇਹਨਾਂ ਹਾਲਤਾਂ ਵਿੱਚ ਬਲਾਤਕਾਰ ਦੇ ਹਰ ਦੋਸ਼ੀ ਨੂੰ ਜਲਦੀ, ਵੱਖਰੇ ਤੌਰ ਤੇ ਅਤੇ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਆਦੇਸ਼ ਵਿੱਚ ਕਿਹਾ ਗਿਆ ਹੈ, ਅਪਰਾਧ ਦੀ ਗੰਭੀਰਤਾ ਨੂੰ ਧਿਆਨ ਵਿੱਚ ਰੱਖਦੇ ਹੋਏ, ਜਿਸ ਵਿੱਚ ਦੋਸ਼ੀ ਨੂੰ ਅਦਾਲਤ ਦੁਆਰਾ ਦੋਸ਼ੀ ਠਹਿਰਾਇਆ ਗਿਆ ਹੈ, ਉਹ ਨਰਮੀ ਦਾ ਹੱਕਦਾਰ ਨਹੀਂ ਹੈ। ਬਲਜਿੰਦਰ, ਜਿਸ ਨੂੰ ਅਗਸਤ ਜਿਸ ਨੂੰ ਅਕਸਰ ਉਸ ਦੇ ਪੈਰੋਕਾਰਾਂ ਦੁਆਰਾ ਯੇਸ਼ੂ ਯੇਸ਼ੂ ਪੈਗੰਬਰ ਕਿਹਾ ਜਾਂਦਾ ਹੈ, ਵਿਵਾਦਾਂ ਵਿੱਚ ਨਵਾਂ ਨਹੀਂ ਹੈ। ਬਾਈ ਸਾਲਾ ਔਰਤ ਦੁਆਰਾ ਦਰਜ ਕਰਾਈ ਗਈ ਸ਼ਿਕਾਇਤ ਦੇ ਆਧਾਰ ਤੇ ਅਠਾਈ ਫਰਵਰੀ ਨੂੰ ਉਸ ਤੇ ਇੱਕ ਹੋਰ ਜਿਨਸੀ ਸ਼ੋਸ਼ਣ ਦਾ ਮਾਮਲਾ ਦਰਜ ਕੀਤਾ ਗਿਆ ਸੀ। ਪੁਲਿਸ ਨੇ ਉਸ ਤੇ ਆਈਪੀਸੀ ਦੀਆਂ ਧਾਰਾਵਾਂ ਤਿੰਨ ਸੌ ਚੁਰੰਜਾ, ਜਿਸ ਦੇ ਵਿੱਚ ਜਿਨਸੀ ਸ਼ੋਸ਼ਣ, ਤਿੰਨ ਸੌ ਚੁਰੰਜਾ ਡੀ ਪਿੱਛਾ ਕਰਨਾ ਅਤੇ ਪੰਜ ਸੌ ਛੇ ਅਪਰਾਧਿਕ ਧਮਕੀ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਸੀ। ਕਪੂਰਥਲਾ ਪੁਲਿਸ ਨੇ ਦੋਸ਼ਾਂ ਦੀ ਜਾਂਚ ਲਈ ਤਿੰਨ ਮੈਂਬਰੀ ਵਿਸ਼ੇਸ਼ ਜਾਂਚ ਕਮੇਟੀ ਬਣਾਈ ਹੈ, ਜਿਸ ਨੂੰ ਬਲਜਿੰਦਰ ਨੇ ਦੋਸ਼ਾਂ ਨੂੰ ਬੇਬੁਨਿਆਦ ਦੱਸ ਕੇ ਰੱਦ ਕੀਤਾ ਹੈ। ਜਦਕਿ ਇਹ ਸਭ ਕੁਝ ਜਿਹੜਾ ਕੇਸ ਦਰਜ ਕੀਤਾ ਗਿਆ ਹੈ, ਇਹ ਸਾਰਾ ਸੀਸੀਟੀਵੀ ਦੀ ਜਿਹੜੀ ਵੀਡੀਓ ਸੀ ਉਹ ਵਾਇਰਲ ਹੋਣ ਤੋਂ ਬਾਅਦ ਵਿੱਚ ਕੀਤਾ ਗਿਆ, ਉਸ ਤੋਂ ਪਹਿਲਾਂ ਸ਼ਾਇਦ ਇਹ ਨਾ ਹੀ ਹੋ ਪਾਉਂਦਾ। ਹਰਿਆਣਾ ਦੇ ਰਹਿਣ ਵਾਲੇ ਬਲਜਿੰਦਰ ਨੇ ਈਸਾਈ ਧਰਮ ਅਪਣਾ ਲਿਆ ਸੀ ਅਤੇ ਦੋ ਹਜ਼ਾਰ ਬਾਰਾਂ ਵਿੱਚ ਇੱਕ ਪ੍ਰਚਾਰਕ ਬਣ ਗਿਆ ਸੀ। ਉਸ ਦੇ ਸਮਰਥਕਾਂ ਦਾ ਦਾਅਵਾ ਹੈ ਕਿ ਉਹ ਦੁਨੀਆ ਭਰ ਵਿੱਚ ਦੋ ਸੌ ਸੱਠ ਤੋਂ ਵੱਧ ਚਰਚਾਂ ਦੀ ਪ੍ਰਧਾਨਗੀ ਕਰਦਾ ਹੈ। ਉਹ ਸੰਗਤਾਂ ਦਾ ਆਯੋਜਨ ਕਰਦਾ ਹੈ, ਜਿਨ੍ਹਾਂ ਵਿੱਚ ਅਕਸਰ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੁੰਦੇ ਹਨ ਅਤੇ ਆਪਣੀਆਂ ਬਿਮਾਰੀਆਂ ਦੇ ਠੀਕ ਹੋਣ ਦੀ ਉਮੀਦ ਵਿੱਚ ਆਉਂਦੇ ਹਨ। ਇਹਨਾਂ ਸੰਗਤਾਂ ਦਾ ਸਿੱਧਾ ਪ੍ਰਸਾਰਣ YouTube channel prophet Baljinder Singh ਤੇ ਕੀਤਾ ਜਾਂਦਾ ਹੈ, ਜਿਸ ਦੇ ਤਿੰਨ ਪੁਆਇੰਟ ਚੁਹੱਤਰ ਮਿਲੀਅਨ ਸਬਸਕ੍ਰਾਈਬਰ ਹਨ। ਇਹ ਤੁਹਾਨੂੰ ਦੱਸਿਆ ਹੈ, ਇਸੇ ਨੂੰ ਲੈ ਕੇ ਅਸੀਂ tarksheel ਸੁਸਾਇਟੀ ਦੇ ਆਗੂ ਨਾਲ ਗੱਲ ਕੀਤੀ ਹੈ ਤੇ ਆਓ ਅਸੀਂ ਸੁਣਦੇ ਹਾਂ ਉਹ tarksheel ਸੁਸਾਇਟੀ ਦੇ ਆਗੂ ਨਾਲ ਕੀਤੀ ਹੋਈ ਗੱਲ ਦੇ ਕੁਛ।
ਇਹਦੇ ਬਾਰੇ ਆਪਾਂ ਤਾਂ ਪ- ਹਾਂ ਪੱਕੀ ਤੌਰ ਤੇ ਹੀ ਕਹਾਂਗੇ ਵੀ ਇਹ ਜਿਹੀਆਂ ਜਿਹੜੀਆਂ ਚਾਹੇ ਇਹ ਦਿਖਾਉਂਦਾ ਚਾਹੇ ਕੋਈ ਹੋਰ ਦਿਖਾਉਂਦਾ, ਇਹ ਤੇ ਸੱਚਾਈ ਕੁਛ ਨਹੀਂ ਹੁੰਦੀ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਬਿਮਾਰੀ ਦਾ ਇਲਾਜ ਤਾਂ ਉਹਦੀ ਪ੍ਰੋਪਰ ਟਰੀਟਮੈਂਟ ਨਾਲ ਹੀ ਹੋਊਗਾ, ਨਾ ਨਾ ਕਿ ਕਿਸੇ ਗੈਬੀ ਸ਼ਕਤੀ ਜਾਂ ਹੋਰ ਜੋ ਅਖੌਤੀ ਇਹ ਕਹਿੰਦੇ ਆ।
ਹੂੰ ਹੂੰ
ਇਹ ਸਾਰਾ ਟੋਟਲੀ ਆਧਾਰਹੀਨ ਹੈ ਤੇ ਇਹ ਗੁੰਮਰਾਹ ਕੁਨ ਲੋਕਾਂ ਨੂੰ ਗੁੰਮਰਾਹ ਕਰਦਾ।
ਨਾ ਬਹੁਤ ਵਾਰ tarksheel ਸੁਸਾਇਟੀ ਵੱਲੋਂ ਇਹ ਇਸ ਮਾਮਲੇ ਨੂੰ ਲੈ ਕੇ, ਖਾਸ ਕਰਕੇ ਅੰਧ ਵਿਸ਼ਵਾਸ ਦੇ ਮਾਮਲੇ ਨੂੰ ਲੈ ਕੇ ਕਈ ਸਾਰੀਆਂ ਇਕਾਈਆਂ ਵੱਲੋਂ ਸ਼ਾਇਦ ਮੈਮੋਰੈਂਡਮ ਵੀ ਦਿੱਤੇ ਗਏ ਆ, ਆਪਣੇ ਆਪਣੇ ਪੱਧਰ ਤੇ ਖਬਰਾਂ ਦਿੱਤੀਆਂ ਗਈਆਂ, ਤੇ ਲੇਕਿਨ ਜਿਹੜੀਆਂ ਸਰਕਾਰ ਵੱਲੋਂ ਇਹਦੇ ਖਿਲਾਫ ਕਿਸੇ ਤਰੀਕੇ ਦਾ ਕੋਈ ਤੁਹਾਡੇ ਧਿਆਨ ਦੇ ਵਿੱਚ ਆਇਆ ਹੋਵੇ ਵੀ ਮੈਜਿਕ ਰੈਮਡੀਜ਼ ਐਕਟ ਜਾਂ ਅੰਧ ਵਿਸ਼ਵਾਸ ਫੈਲਾਉਣ ਵਾਲੇ ਜਿਹੜੇ ਕਾਨੂੰਨ ਨੇ, ਉਹਨਾਂ ਦੇ ਮਾਮਲੇ ਨੂੰ ਲੈ ਕੇ ਇਹਦੇ ਖਿਲਾਫ ਕਦੇ ਸਰਕਾਰ ਨੇ ਕੁਝ ਕੀਤਾ ਕਿ ਨਹੀਂ?
ਹੂੰ ਬਿਲਕੁਲ ਨਹੀਂ, ਨਾ ਸਰਕਾਰਾਂ ਕਰਨ, ਨਾ ਸਰਕਾਰਾਂ ਤੋਂ ਇਹ ਝਾਕ ਰੱਖਣੀ ਚਾਹੀਦੀ ਹੈ, ਕਿਉਂਕਿ ਸਰਕਾਰਾਂ ਵੀ ਤਾਂ ਇਸੇ ਸਿਸਟਮ ਦੀ ਦੇਣ ਹੀ ਹੈ ਨਾ, ਜਿਹੜੀ ਸਿਸਟਮ ਨੂੰ ਇਹ ਬਚਾ ਕੇ ਰੱਖਣਾ ਚਾਹੁੰਦੇ ਆ। ਇਹ ਲੋਕ ਇਹਨਾਂ ਗੱਲਾਂ ਤੋਂ ਮੁਨਕਰ ਹੋ ਜਾਣਗੇ ਤਾਂ ਉਹਨਾਂ ਨੂੰ ਇਹ ਪਤਾ ਲੱਗ ਜੂਗਾ ਵੀ ਸਾਡੀ ਗਰੀਬੀ ਜਾਂ ਬੁਰੀ ਹਾਲਤ ਦਾ ਕਾਰਨ ਕੋਈ ਉੱਪਰਲੀ ਸ਼ਕਤੀ ਨਹੀਂ, ਇੱਥੇ ਹੀ ਹੈ, ਸਿਸਟਮ 'ਚ ਪਿਆ, ਤੇ ਉਹ ਫਿਰ ਸਿਸਟਮ ਨੂੰ ਤਬਦੀਲੀ ਵੱਲ ਵਧਣਗੇ।
ਹੂੰ।
ਇਹ ਸਰਕਾਰਾਂ ਜਿਹੜੀਆਂ ਸਿਸਟਮ ਸਿਸਟਮ ਨੂੰ ਬਚਾਉਣਾ ਚਾਹੁੰਦੀਆਂ ਜਾਂ ਸਿਸਟਮ ਦਾ ਫਲ ਖਾਂਦੀਆਂ, ਉਹ ਕਦੋਂ ਚਾਹੁਣਗੀਆਂ ਵੀ ਇਹ ਸਿਸਟਮ ਇਸ ਕਿਸਮ ਨਾਲ ਤਬਦੀਲ ਹੋਵੇ ਤੇ ਲੋਕ ਪੱਖੀ ਬਣ? ਇਹ ਸਾਰੀਆਂ ਹੀ ਸਰਕਾਰਾਂ ਲੋਕ ਲੋਕ ਵਿਰੋਧੀ ਹੈ।
ਸਟੈਨੋ ਜੀ, ਇੱਕ ਹੋਰ ਸਵਾਲ ਹੈ ਕਿ ਬਹੁਤ ਸਾਰੇ ਅਸੀਂ ਪਹਿਲਾਂ ਵੀ ਦੇਖਿਆ ਕਿ ਜਦੋਂ ਸਰਸੇ ਵਾਲੇ ਬਾਬੇ ਨੂੰ ਸਜ਼ਾ ਹੋਈ ਆ ਤਾਂ ਉਹਨਾਂ ਦੇ ਜਿਹੜੇ ਸ਼ਰਧਾਲੂ ਨੇ ਉਹ ਹਲੇ ਤੱਕ ਵੀ ਇਹ ਕਹਿ ਰਹੇ ਨੇ, ਕਹਿੰਦੇ ਬਾਬਾ ਜੀ ਤਾਂ ਨਿਰਦੋਸ਼ ਸੀਗੇ।
ਹਾਂਜੀ ਹਾਂਜੀ
ਤੇ ਇੱਥੇ ਵੀ ਬਲਜਿੰਦਰ ਦੇ ਸੰਬੰਧ ਦੇ ਵਿੱਚ ਵੀ ਜਿੱਦਾਂ ਦੇਖਿਆ ਗਿਆ ਕਿ ਉੱਥੇ ਬਹੁਤ ਸਾਰੀ ਪੁਲਿਸ ਤਾਇਨਾਤ ਕਰਨੀ ਪਈ ਕਿ ਸ਼ਰਧਾਲੂ ਇਕੱਠੇ ਹੋਏ ਹੋਏ ਸੀਗੇ, ਤੇ ਸਜ਼ਾਵਾਂ ਤਾਂ ਮਿਲ ਜਾਂਦੀਆਂ ਨੇ, ਲੇਕਿਨ ਜਿਹੜੇ ਸ਼ਰਧਾਲੂ ਨੇ ਉਹ ਫਿਰ ਉੱਥੇ ਹੀ ਖੜੇ ਰਹਿੰਦੇ ਨੇ।
ਹਾਂ ਹਾਂ ਹਾਂ।
ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ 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 ਦੇਖੋ, ਜਿਹੜੀ ਸ਼ਰਧਾ ਹੈ, ਸ਼ਰਧਾ ਦਾ ਮਤਲਬ ਇਹ ਹੁੰਦਾ ਵੀ ਇਹ 'ਚ ਤਰਕ ਦਾ ਕੋਈ ਨੀ ਰੋਲ ਨਹੀਂ ਹੁੰਦਾ।
ਹੂੰ। ਠੀਕ ਆ।
ਤੇ ਜਿਹੜੇ ਸ਼ਰਧਾਵਾਨ ਹੈ ਉਹ ਤਰਕ ਨਾਲ ਜਦੋਂ ਗੱਲ ਹੀ ਨਹੀਂ ਕਰਦੇ, ਉਹ ਸੋਚਣਗੇ ਕੀ ਵੀ ਸਾਡੀ ਸ਼ਰਧਾ ਗਲਤ ਹੈ ਜਾਂ ਠੀਕ ਹੈ।
ਹੂੰ। ਠੀਕ ਆ।
ਉਹ ਤਰਕ ਨਾਲ ਨਹੀਂ ਸੋਚਦੇ ਨਹੀਂ, ਸ਼ਰਧਾ ਤਾਂ ਅੰਨੀ ਸ਼ਰਧਾ ਹੁੰਦੀ ਹੈ ਅਸਲ 'ਚ। ਜਿਵੇਂ ਇੱਕ ਵਾਰੀ ਡਾਕਟਰ ਰਜਿੰਦਰ ਪ੍ਰਸਾਦ ਜੀ ਨੇ ਕਿਹਾ ਸੀ ਇੱਕ ਆਪਦੀ ਕਿਤਾਬ 'ਚ, ਹਿੰਦੂ ਵਿਊ ਆਫ ਲਾਈਫ 'ਚ, ਵੀ ਜਿਹੜੀ ਪੂਜਾ ਹੈ,
ਜੀ। ਹੂੰ। ਜੀ।
ਅਸੀਂ ਉਸ ਚੀਜ਼ ਦੀ ਪੂਜਾ ਕਰਦੇ ਹਾਂ ਜਿਹੜੀ ਸਾਡੀ ਬੁੱਧੀ ਦੀਆਂ ਸ਼ਕਤੀਆਂ ਤੋਂ ਬਾਹਰ ਹੁੰਦੀ ਹੈ,
ਹੂੰ।
ਜਾਣੀ ਬੁੱਧੀ ਤਾਂ ਉਹ 'ਚ ਹੁੰਦੀ ਨਹੀਂ।
ਜੀ।
ਐਵੇਂ ਸ਼ਰਧਾਲੂਆਂ ਦੀ ਸ਼ਰਧਾ ਹੈ, ਇਹ 'ਚ ਬੁੱਧੀ ਨਾਲ ਤਾਂ ਉਹ ਕੋਈ ਆਪਦੀ ਬੁੱਧੀ ਨਾਲ ਤਾਂ ਉਹ ਕੋਈ ਕੰਮ ਨਹੀਂ ਕਰਦੇ, ਲੌਜਿਕ ਉਹ ਵਰਤਣ ਵਰਤਣ ਹੀ ਨਹੀਂ ਦਿੰਦੇ, ਨਾ ਵਰਤਣ।
ਹੂੰ। ਹੂੰ। ਹੂੰ।
ਤੇ ਇਹ ਤੋਂ ਇਲਾਵਾ ਜਦੋਂ ਕੋਈ ਲੌਜਿਕ ਹੀ ਨਹੀਂ ਵਰਤਣਾ ਵੀ ਇਹ ਠੀਕ ਹੈ ਜਾਂ ਗਲਤ ਹੈ।
ਤੇ ਅਜਿਹੇ ਜਿਹੜੇ ਸ਼ਰਧਾਲੂ ਹੈਗੇ ਨੇ, ਇਹਨਾਂ ਨੂੰ ਆਪਾਂ ਆਪਣੇ ਮਾਧਿਅਮ ਦੇ ਉੱਪਰੋਂ ਇਹਨਾਂ ਇਹਨਾਂ ਲਈ ਕੀ ਤੁਸੀਂ ਮੈਸੇਜ ਦੇ ਸਕਦੇ ਹੋ?
ਹਾਂ, ਅਸੀਂ ਤਾਂ ਇਹ ਆਪਾਂ ਤਾਂ ਇਹੀ ਮੈਸੇਜ ਦੇਵਾਂਗੇ ਵੀ ਤੁਸੀਂ ਕਿਸੇ ਸ਼ਰਧਾ ਰੱਖੋ, ਇਹ ਤੁਹਾਡੀ ਆਪਦੀ ਆਜ਼ਾਦੀ ਦਾ ਮਸਲਾ ਹੈ, ਮਨੁੱਖ ਦੀ ਆਜ਼ਾਦੀ ਦਾ ਮਸਲਾ।
ਜੀ।
ਕਿਸੇ ਧਰਮ ਨੂੰ ਮੰਨੋ, ਕਿਸੇ ਗੁਰੂ ਨੂੰ ਮੰਨੋ, ਕਿਸੇ ਗ੍ਰੰਥ ਨੂੰ ਮੰਨੋ, ਪਰ ਤੁਸੀਂ ਆਪਦੀ ਬੁੱਧੀ ਤੋਂ ਤਰਕ ਨਾਲ ਜ਼ਰੂਰ ਕੰਮ ਲਓ।
ਹੂੰ। ਜੀ। ਜੀ। ਹੂੰ। ਜੀ। ਹੂੰ।
ਮੰਨੀ ਜਾਓ, ਇਹ ਸਾਨੂੰ ਕੋਈ ਇਤਰਾਜ਼ ਨਹੀਂ, ਇਹ ਹਰੇਕ ਮਨੁੱਖ ਦਾ ਅਧਿਕਾਰ ਹੈ।
ਹੂੰ। ਹੂੰ। ਜੀ।
ਪਰ ਆਪਦੇ ਤਰਕ ਜ਼ਰੂਰ ਵਰਤੋ ਚ।
ਜੀ। ਜੀ।
ਜੇ ਤੁਸੀਂ ਤਰਕ ਵਰਤੋਗੇ ਤਾਂ ਤੁਸੀਂ ਜਿਹੜੇ ਨੂੰ ਮੰਨਦੇ ਹੋ ਵੀ ਆ, ਉਹਦੇ ਸਹੀ ਜਾਂ ਠੀਕ ਦਾ ਨਿਰਣਾ ਤੁਸੀਂ ਕਰ ਸਕੋਗੇ
ਜੀ। ਜੀ। ਉਹਦੇ ਵਿੱਚ ਜਿਹੜਾ ਆਪਾਂ ਵਿਰੋਧ ਹੈਗਾ ਉਹ ਤੁਸੀਂ ਦੇਖ ਪਾਵੋਗੇ ਵੀ ਉਹ ਕਹਿੰਦੇ ਕੁਛ ਆ ਤੇ ਕਰਦੇ ਕੁਛ ਆ।
ਵੀ ਕੀ ਆਹ ਵੀ ਕਿੱਥੇ ਪਿਆ ਕਿੱਥੇ ਨਹੀਂ ਪਿਆ ਆਪਾਂ ਵਿਰੋਧ, ਜਾਂ ਉਹਦੀ ਗੱਲ ਠੀਕ ਹੈ ਕਿ ਗਲਤ ਹੈ, ਇਹਦਾ ਨਿਰਣਾ ਸਹੀ ਤੁਸੀਂ ਕਰ ਲਓਗੇ ਤੇ ਸਹੀ ਨਿਰਣੇ ਅਨੁਸਾਰ ਆਪਦੀ ਜ਼ਿੰਦਗੀ ਬਿਤਾਉਣ ਦੀ ਕੋਸ਼ਿਸ਼ ਕਰੋਗੇ।
ਹੂੰ। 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 ਜੀ।